ਇਹ ਮੇਰਾ ਇਲੈਕਟ੍ਰੋਨਿਕ ਸ਼ੋਰੂਮ ਹੈ, ਭਾਈਆਂ ਦੀ ਦੁਕਾਨ ਸਾਹਮਣੇ ਸਟਾਰ ਇਲੈਕਟ੍ਰੋ ਵਰਲਡ। ਉੱਥੇ ਮੈਂ ਸ਼ੋਰੂਮ ਹੈ, ਮੇਰਾ ਗੋਡਾਊਨ ਸੀ। ਇੱਥੇ ਆਪਾਂ ਪਰਚੇਜ ਕੀਤਾ ਦੀਵਾਲੀ ਦਾ। ਹਾਂਜੀ। ਤੇ ਸਾਨੂੰ ਸਵੇਰੇ 8, 7:30, 7:45 ਫੋਨ ਆਇਆ ਕਿ ਤੁਹਾਡੇ ਗੋਦਾਮ ਤੋਂ ਧੂੰਆਂ ਨਿਕਲ ਰਿਹਾ। ਅਸੀਂ ਇਹ ਪਹੁੰਚਦੇ ਪਹੁੰਚਦੇ ਸਾਡੇ ਕਾਫੀ ਅੱਗ ਬੇਕਾਬੂ ਹੋ ਚੁੱਕੀ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈਆਂ, 15-20 ਮਿੰਟ ਤੱਕ ਆ ਗਈਆਂ, ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ, ਪਰ ਫਿਰ ਵੀ ਸਾਡਾ ਜਿੰਨਾ ਵੀ ਸਟਾਕ ਸੀ ਸਾਰਾ ਹੀ ਕਰਕੇ ਸਾਰਾ।
ਕੀ ਸੋਚਿਆ ਸੀ ਜਦੋਂ ਸਟਾਕ ਲਿਆ ਸੀ?
ਸੋਚਿਆ ਤੇ ਇਹੋ ਹੀ ਵਧੀਆ ਦੀਵਾਲੀ ਲਾਵਾਂਗੇ, ਸ਼ੁਭ ਦੀਵਾਲੀ ਲਾਵਾਂਗੇ। ਬਾਕੀ ਚਲੋ ਪਹਿਲਾ ਨਰਾਤਾ ਵਾ, ਜੋ ਮਾਤਾ ਰਾਣੀ ਨੂੰ ਮਨਜ਼ੂਰ ਹੋਵੇ।
ਜਦੋਂ ਇਹ ਲਿਆ ਸੀ, ਕੀ ਸਾਰਾ ਕੈਸ਼ ਲਿਆ ਸੀ ਕਿ ਲੋਨ?
ਸਰ, ਮੇਰਾ ਚੱਲਦਾ ਡਿਸਟ੍ਰੀਬਿਊਟਰ ਨੇ ਸਾਡੇ, ਉਹਨਾਂ ਨਾਲ ਹਫ਼ਤੇ ਬਾਅਦ ਮੰਥਲੀ ਜਾਂਦੇ ਨੇ, ਪੇਮੈਂਟ ਜਾਂਦੀ ਹੈ।
ਸਾਰਾ ਉਧਾਰ ਸੀ?
ਉਧਾਰ ਸੀ, 25% ਉਧਾਰ ਹੀ ਹੁੰਦਾ। ਬਾਕੀ ਦੇਖੋ।
ਕਿੰਨਾ ਕੁ ਨੁਕਸਾਨ?
ਦੇਖੋ, ਐਕਚੁਅਲੀ ਲਾਉਂਦੇ ਹੁਣ ਕਿੰਨਾ ਕੁ ਸੜਿਆ ਹੈਗਾ ਜੀ, ਮੇਰੇ ਹਿਸਾਬ ਨਾਲ ਕਾਫੀ ਨੁਕਸਾਨ ਆ, ਤੁਸੀਂ ਵੇਖ ਸਕਦੇ ਹੋ, ਕਾਫੀ ਨੁਕਸਾਨ, ਕੁਛ ਹੀ ਨਹੀਂ ਬਚਿਆ ਹੈਗਾ, ਸਭ ਸੜ ਗਿਆ।
ਇਹ ਸਾਰਾ ਗੋਡਾਊਨ ਚ ਹੀ ਪਿਆ ਪਿਆ?
ਸਾਰਾ ਗੋਡਾਊਨ ਚ ਸੀ ਸਰ।
ਕੀ ਕੁਛ ਪਿਆ ਸੀ?
ਮੇਰੇ ਏਸੀ ਸੀ, ਐਲਈਡੀਆਂ ਸੀ ਅੱਗੇ, ਫਰਿੱਜਾਂ, ਵਾਸ਼ਿੰਗ ਮਸ਼ੀਨਾਂ, ਗੀਜ਼ਰ ਸੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ।
ਗੋਡਾਊਨ ਸਾਰਾ ਸੜ ਗਿਆ?
ਬਹੁਤ ਬੜਾ ਨੁਕਸਾਨ ਹੈ, ਸਾਰਾ ਸੜ ਗਿਆ, ਤੁਸੀਂ ਦੇਖ ਸਕਦੇ ਹੋ। ਕੁਛ ਵੀ ਨਹੀਂ ਬਚਿਆ।